ਜੀ, ਜਿਵੇਂ ਤੁਹਾਨੂੰ ਪਤਾ ਹੈ, ਟੂਰਿਜ਼ਮ ਤੇ ਕਲਚਰਲ ਵਿਭਾਗ ਪੰਜਾਬ ਅਤੇ ਜ਼ਿਲ੍ਹਾ ਪ੍ਰਸ਼ਾਸ- ਪ੍ਰਸ਼ਾਸਨ ਵੱਲੋਂ ਤਿੰਨ ਦਿਨਾਂ ਦਾ, ਇੱਕ ਮਾਰਚ ਤੋਂ ਤਿੰਨ ਮਾਰਚ ਤੱਕ ਸੈਨਿਕ ਸਕੂਲ ਕਪੂਰਥਲਾ ਵਿਖੇ ਹੈਰੀਟੇਜ ਫੈਸਟੀਵਲ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇੱਥੇ ਅਸੀਂ ਹਰ ਵਰਗ ਵਾਸਤੇ ਕੁਝ ਨਾ ਕੁਝ ਐਕਟੀਵਿਟੀ ਰੱਖੀ ਹੈ, ਜੋ ਕਿ ਹੈਰੀਟੇਜ ਤੇ ਕਲਚਰ ਨੂੰ ਡਿਪਿਕਟ ਕਰਦੀਆਂ ਨੇ। ਇਹਦੇ ਵਿੱਚ ਭਾਵੇਂ ਚਾਹੇ ਸਾਡਾ ਫੋਕ ਹੋਏ, ਚਾਹੇ ਭਾਵੇਂ ਆਪਣੇ ਜੋ ਟ੍ਰੈਡੀਸ਼ਨਲ ਡਾਂਸਸ ਹੋਣ, ਟ੍ਰੈਡੀਸ਼ਨਲ ਮਿਊਜ਼ਿਕ ਹੋਏ, ਟ੍ਰੈਡੀਸ਼ਨਲ ਖੇਡ ਹੋਣ, ਉਹ ਸਾਰੇ ਅਸੀਂ ਇੱਥੇ ਵਿੱਚ ਇਵੈਂਟ ਰੱਖੇ ਨੇ। ਇਹਨੂੰ ਮੁੱਖ ਉਦੇਸ਼ ਇਹਦਾ ਇਹੀ ਹੈ ਕਿ ਜੇ ਸਾਡਾ ਜੋ ਕਲਚਰ ਹੈ, ਸਾਡੇ ਜੋ ਹੈਰੀਟੇਜ ਹੈ, ਉਹ ਲੋਕਾਂ ਤੱਕ ਪਹੁੰਚੇ ਔਰ ਜ਼ਿਆਦਾ ਤੋਂ ਜ਼ਿਆਦਾ ਇਹ ਪ੍ਰਮੋਟ ਹੋਵੇ। Thank you.
ਇਹ ਸਰ, ਫਸਟ ਡੇ ਜਾਂ ਤਾਂ ਤਿੰਨ ਦਿਨ ਦਾ ਹੈ, ਤੇ ਕਿਹੜੇ ਕਿਹੜੇ ਆਰਟਿਸਟ, ਸਿੰਗਰ ਆਣੇ ਜਾਂ ਫਿਰ ਕੀ ਕੀ?
ਦੇਖੋ ਜੀ, ਜਿਵੇਂ ਤੁਹਾਨੂੰ ਪਤਾ ਹੈ ਕਿ ਕਲਚਰ ਤੇ ਹੈਰੀਟੇਜ ਇਹਦਾ ਮੁੱਖ ਥੀਮ ਹੈ। ਉਹਨੂੰ ਮੁੱਖ ਰੱਖਦੇ ਹੋਏ ਵੱਖ-ਵੱਖ ਸਕੂਲ ਕਾਲਜਾਂ ਦੇ ਜੋ ਬੱਚੇ ਨੇ, ਉਹ ਵੀ ਪਰਫਾਰਮ ਕਰ ਰਹੇ ਨੇ। ਨਾਲ ਦੀ ਨਾਲ ਜੋ ਅੱਜ ਸ਼ਾਮ ਨੂੰ ਜੋ ਸਾਡਾ ਮੇਨ ਇਵੈਂਟ ਹੈ, ਉਹਦੇ ਵਿੱਚ ਪ੍ਰਪ੍ਰੀਤ ਹਰਪਾਲ ਜੀ ਨੇ, ਜੋ ਕਿ ਫੋਕ ਸਿੰਗਰ ਨੇ, ਉਹ ਵੀ ਇੱਥੇ ਅੱਜ ਆਪਣਾ ਹੀ ਪਰਫਾਰਮੈਂਸ ਦੇਣਗੇ ਮਿਊਜ਼ਿਕ ਤੇ ਜੀ।
ਅੱਜ ਅ, ਬਹੁਤ ਵਧੀਆ ਦੇਖ ਕੇ ਲੱਗ ਰਿਹਾ ਕਿ ਸਾਡਾ ਜਿਹੜਾ ਪੰਜਾਬ ਦੁਬਾਰਾ ਤੋਂ ਰੰਗਲਾ ਪੰਜਾਬ ਬਣ ਰਿਹਾ ਹੈ। ਮਾਨ ਸਾਹਿਬ ਦੀ ਵੀ ਇੱਕ ਦਿਲੀ ਤਮੰਨਾ ਹੈਗੀ ਹੈ, ਪੰਜਾਬ ਸਰਕਾਰ ਵੀ ਇਸ ਵੱਲ ਲੱਗੀ ਹੋਈ ਹੈ ਤੇ ਸਾਡੇ ਮਾਨਯੋਗ ਸੈਰ ਸਪਾਟਾ ਮੰਤਰੀ ਅ, ਜਿਹੜੇ ਅਨਮੋਲ ਗਗਨ ਮਾਨ ਨੇ, ਉਹ ਵੀ ਉਹਨਾਂ ਦੇ ਉਦਮਾਂ ਸਦਕਾ ਜਿਹੜਾ ਹੈਗਾ ਆ, ਇਹ ਅੱਜ ਕਪੂਰਥਲੇ ਦੇ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ। ਪੰਜਾਬ ਸਰਕਾਰ ਜਿਹੜੀ ਹੈਗੀ ਆ, ਉਹ ਹਮੇਸ਼ਾ ਲੋਕਾਂ ਨੂੰ ਅ, ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣ ਦੇ ਲਈ ਲੱਗੀ ਹੋਈ ਹੈ ਤੇ ਮੈਂ ਅੱਜ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦਾ ਕਿ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਅ, ਪੂਰੀ ਪਾਰਟੀ ਸਮੇਤ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਵਲੰਟੀਅਰ ਸਾਥੀ ਜਿਹੜੇ ਆਏ ਨੇ, ਉਹਨਾਂ ਦੇ ਨਾਲ ਆ ਕੇ ਅਸੀਂ ਇੱਥੇ ਇੱਥੇ ਜਿਹੜਾ ਉਦਘਾਟਨ ਕੀਤਾ ਹੈਗਾ ਆ ਤੇ ਡੀਸੀ ਸਾਹਿਬ ਹੈਗੇ ਨੇ ਇੱਥੇ ਮਾਨਯੋਗ ਸਾਡੇ ਸਾਡੇ ਜ਼ਿਲ੍ਹਾ ਪ੍ਰਧਾਨ ਮੈਡਮ ਲਲਿਤ ਜੀ ਨੇ, ਸਾਰੇ ਜਿੰਨੀ ਵੀ ਟੀਮ ਹੈਗੀ ਇੱਥੇ ਪਹੁੰਚੀ ਹੋਈ ਹੈ ਤੇ ਸਾਰੇ ਕਪੂਰਥਲਾ ਨਿਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਰਿਵਾਰ ਨੂੰ ਇੱਥੇ ਜ਼ਰੂਰ ਲੈ ਕੇ ਆਓ। ਤਿੰਨ ਦਿਨ ਦਾ ਜਿਹੜਾ ਪ੍ਰੋਗਰਾਮ ਹੈਗਾ ਹੈ, ਬਹੁਤ ਹੀ ਵਧੀਆ ਹੈਗਾ। ਵੱਡੇ ਵੱਡੇ ਕਲਾਕਾਰ ਇੱਥੇ ਆ ਰਹੇ ਨੇ, ਕਾਫੀ ਵੱਡੇ ਜਿਹੜੇ ਹੈਗੇ ਨੇ ਅ, ਸੂਫੀਆਨਾ ਅ, ਜਿਹੜੇ ਕਲਾਕਾਰ ਇੱਥੇ ਪਹੁੰਚ ਰਹੇ ਨੇ ਤੇ ਕਵਾਲ ਇੱਥੇ ਪਹੁੰਚ ਰਹੇ ਨੇ ਤੇ ਪਰਸੋਂ ਵੀ ਇਹ ਜਿਹੜੇ ਹੈਗੇ ਨੇ ਆਪਣੇ ਅ, ਮਨਮੋਹਨ ਵਾਰਸ ਬ੍ਰਦਰਸ ਜਿਹੜੇ ਇੱਥੇ ਪਹੁੰਚ ਰਹੇ ਨੇ ਤੇ ਮੈਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦਾ ਕਪੂਰਥਲਾ ਨਿਵਾਸੀਆਂ ਨੂੰ ਅਤੇ ਬਾਹਰਲੇ ਜਿੰਨੇ ਵੀ ਅ, ਪੰਜਾਬ ਤੋਂ ਬਾਹਰਲੇ ਵੀ ਜਿੰਨੇ ਲੋਕ ਨੇ, ਮੈਂ ਪੰਜਾਬ ਨਿਵਾਸੀਆਂ ਨੂੰ ਵੀ ਸੱਦਾ ਦਿੰਦਾ, ਸਾਰੇ ਵੱਧ ਚੜ੍ਹ ਕੇ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਆਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇਸ ਪ੍ਰੋਗਰਾਮ ਦਿਖਾਓ ਤਾਂ ਕਿ ਜਿਹੜਾ ਪੰਜਾਬ ਦੁਬਾਰਾ ਤੋਂ ਅਸੀਂ ਰੰਗਲਾ ਪੰਜਾਬ ਬਣਦਾ ਹੋਇਆ ਦਿਖੇ। ਇਹਦੇ ਵਿੱਚ ਦੇਖੋ, ਇੱਕ ਪੋਲੀਟੀਕਲ ਹੈ ਕਿ ਜਿਹੜੀ ਕਾਰਪੋਰੇਸ਼ਨ ਹੈਗੀ ਉਹ ਕਾਂਗਰਸ ਦੀ ਹੈਗੀ ਹੈ। ਸਾਡੇ ਜਿਹੜੇ ਮੇਅਰ ਹੈਗੇ ਨੇ, ਉਹ ਵੀ ਕਾਂਗਰਸ ਦੇ ਨੇ, ਹਾਊਸ ਹੀ ਪੂਰਾ ਕਾਂਗਰਸ ਦਾ ਹੈਗਾ ਤੇ ਉਹ ਅ, ਜਦੋਂ ਦੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਅ, ਬਣੀ ਹੈਗੀ ਆ, ਉਹਨਾਂ ਨੇ ਕੋਈ ਵੀ ਪ੍ਰੋਗਰਾਮ ਨਹੀਂ ਇਹੋ ਜਿਹਾ ਅ, ਬਸੰਤ ਦਾ ਪ੍ਰੋਗਰਾਮ ਨਹੀਂ ਕਰਵਾਇਆ ਸ਼ਾਲੀਮਾਰ ਬਾਗ ਦੇ ਵਿੱਚ, ਜਦ ਕਿ ਪੰਜਾਬ ਸਰਕਾਰ ਵੱਲੋਂ ਤਾਂ ਇਹ ਵੀ ਉਪਰਾਲਾ ਕੀਤਾ ਜਾ ਰਿਹਾ ਜਿਹੜਾ ਸੈਨਿਕ ਸਕੂਲ ਦੇ ਵਿਖੇ ਹੋ ਰਿਹਾ। ਤੇ ਮੈਂ ਸਮਝਦਾ ਕਿ ਜਿਹੜੀ ਕਾਰਪੋਰੇਸ਼ਨ ਹੈਗੀ ਆ, ਉਹ ਕਿਤੇ ਨਾ ਕਿਤੇ ਆਪਣਾ ਪੋਲੀਟੀਕਲ ਪਾਰਟੀਆਂ ਨੂੰ ਲੈ ਕੇ ਉਹ ਈਰਖਾ ਕਰਦੀ ਹੈ ਤੇ ਇਹ ਚੰਗੀ ਗੱਲ ਨਹੀਂ ਹੈਗੀ। ਤੇ ਮੈਨੂੰ ਉਮੀਦ ਹੈ ਕਿ ਮੈਂ ਗੱਲ ਕਰਾਂਗਾ ਉਹਨਾਂ ਦੇ ਨਾਲ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਸੰਤ ਦਾ ਮੇਲਾ ਮਨਾਇਆ ਜਾਵੇਗਾ ਜੀ।
ਇਹ ਜਿਹੜਾ ਕਪੂਰਥਲੇ ਦੇ ਵਿੱਚ ਹੈਰੀਟੇਜ ਮੇਲਾ ਹੋ ਰਿਹਾ ਹੈ, ਕਾਫੀ ਸਮੇਂ ਬਾਅਦ ਹੋ ਰਿਹਾ ਹੈ। ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ? ਸਰਕਾਰ ਦਾ ਮੋਟਿਵ ਕੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਔਰ ਦੂਸਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਆਉਂਦਿਆਂ ਹੀ ਪਰਦਾ ਪੰਜਾਬ ਦਾ ਜਿਹੜਾ ਵਿਰਸਾ ਸੀ, ਜਿਹੜਾ ਉਹਨੂੰ ਵਿਸਾਰਿਆ ਜਾ ਰਿਹਾ ਸੀ, ਉਹਨੂੰ ਮੁੜ ਸੁਰਜੀਤ ਕਰਨ ਲਈ ਇਹੋ ਜਿਹੇ ਉਪਰਾਲੇ ਕੀਤੇ ਨੇ। ਅਸੀਂ ਮਾਨ ਸਾਹਿਬ ਨਾਲ ਗੱਲ ਕੀਤੀ ਔਰ ਤੁਹਾਨੂੰ ਸ਼ਾਇਦ ਯਾਦ ਹੋਊਗਾ ਕਿ ਇੱਥੇ ਬਹੁਤ ਸਾਲਾਂ ਤੋਂ ਜਿਹੜਾ ਹੈ ਬਸੰਤ ਦਾ ਮੇਲਾ ਨਹੀਂ ਹੋ ਰਿਹਾ। ਉਹਨੂੰ ਵੀ ਕਿਉਂਕਿ ਕਈ ਸਾਲਾਂ ਤੋਂ, ਤਕਰੀਬਨ ਸੌ ਸਾਲ ਤੋਂ ਵੀ ਉਹਦਾ ਇਤਿਹਾਸ ਹੈ ਕਿ ਸ਼ਾਲੀਮਾਰ ਬਾਗ ਦੇ ਵਿੱਚ ਬਸੰਤ ਮੇਲਾ ਲੱਗਦਾ ਰਿਹਾ। ਅਸੀਂ ਮਾਨ ਸਾਹਿਬ ਕੋਲੇ ਮੰਗ ਰੱਖੀ ਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਉਹ ਮੰਗ ਪੂਰੀ ਹੋਊਗੀ। ਅੱਗੇ ਤੋਂ ਇਹ ਜਿਹੜਾ ਅ, ਪੰਜਾਬ ਵਿਰਾਸਤੀ ਮੇਲਾ ਹੋ ਰਿਹਾ ਕਪੂਰਥਲੇ ਵਿੱਚ, ਉਹ ਅੱਗੇ ਤੋਂ ਬਸੰਤ ਦੇ ਲਾਗੇ ਤਿੰਨ ਦਿਨਾਂ ਲਈ ਉਹ ਮ- ਮੇਲਾ ਹੋਊਗਾ। ਔਰ ਮੈਂ ਫਿਰ ਦੁਬਾਰਾ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੰਜਾਬ ਨੂੰ ਮੁੜ ਸੁਰਜੀਤ ਕਰਨੀ, ਲੀਹਾਂ ਤੇ ਲਿਆਉਣ ਲਈ ਔਰ ਦੁਬਾਰਾ ਰੰਗਲਾ ਪੰਜਾਬ ਬਣਾਉਣ ਲਈ ਇਹ ਸਾਰੇ ਉਪਰਾਲੇ ਕੀਤੇ ਆ। ਔਰ ਮੈਂ ਉੱਥੇ ਪੰਜਾਬੀਆਂ ਨੂੰ ਵੀ ਤਾਕੀਦ ਕਰਦੇ ਆ ਕਿ ਤੁਸੀਂ ਉਹਨਾਂ ਨਾਲ ਜਿਸ ਤਰ੍ਹਾਂ ਬਾਨਵੇਂ ਵਿਧਾਇਕ ਦੇ ਕੇ ਉਹਨਾਂ ਦਾ ਉਹਨਾਂ ਨੂੰ ਸੱਤਾ ਵਿੱਚ ਆਂਦਾ ਮੁੱਖ ਮੰਤਰੀ ਬਣਾਇਆ, ਤੁਸੀਂ ਆਪ ਮੁੱਖ ਮੰਤਰੀ ਬਣੇ ਹੋ, ਇਸੇ ਤਰ੍ਹਾਂ ਉਹਨਾਂ ਦੇ ਹਰ ਉਪਰਾਲੇ ਦੇ ਨਾਲ ਤੁਸੀਂ ਉਹਨਾਂ ਮੋਢੇ ਨਾਲ ਮੋਢਾ ਜੋੜ ਕੇ ਤੁਰੋਗੇ ਤਾਂ ਹੀ ਸਾਰਾ ਕੁਝ ਸੰਭਵ ਹੈ ਜੀ।
ਅਹ ਸਾਡਾ ਲੋਕ ਵਿਰਸਾ ਜਿਹਦੀ ਅਸੀਂ ਅਹ ਜਿੱਦਾਂ ਸਾਡੀ ਗਵਰਨਮੈਂਟ ਜਿਹੜੀ ਹੈ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੀ ਵਿਰਾਸਤ ਤੇ, ਆਪਣੇ ਲੋਕ ਵਿਰਸੇ ਤੇ ਔਰ ਰੰਗਲੇ ਪੰਜਾਬ ਦੀ ਗੱਲ ਕਰੀਏ ਔਰ ਉਹਦੇ ਲਈ ਨਵੀਆਂ ਪਿਰਤਾਂ ਪਾਈਏ ਜਿਹੜੀਆਂ ਅਸੀਂ ਭੁੱਲਦੇ ਜਾ ਰਹੇ ਹਾਂ। ਤੇ ਉਹਦੇ ਨਾਲ ਕੀ ਹੋ ਰਿਹਾ, ਸਾਨੂੰ ਸੁਸਾਇਟੀ ਦੇ ਵਿੱਚ, ਸਿਸਟਮ ਦੇ ਵਿੱਚ ਵੀ ਦਿੱਕਤ ਆ ਰਹੀ ਆ। ਅਸੀਂ ਅਹ ਮਹਿਸੂਸ ਕਰ ਰਹੇ ਹਾਂ ਕਿ ਦੇਖੀਏ, ਅਹ ਜਿਹੜਾ ਅਸੀਂ ਵਿਰਾਸਤ ਦੀ ਗੱਲ ਕਰਦੇ ਹਾਂ ਤਾਂ ਹਵਾ, ਪਾਣੀ, ਸਾਡੇ ਗੁਰੂਆਂ ਨੇ ਵੀ ਇਹ ਕਿਹਾ ਆ ਕਿ ਅਹ ਮਤਲਬ ਇਹੀ ਸਾਡੇ ਪਰਿਵਾਰ ਨੇ, ਇਹ ਸਾਡੀ ਵਿਰਾਸਤ ਆ। ਅਸੀਂ ਉਹਨਾਂ ਨੂੰ ਵੀ ਅਹ ਸੰਭਾਲ ਨਹੀਂ ਰਹੇ। ਅਸੀਂ ਆਪਣਾ ਪਾਣੀ ਵੀ ਗੰਦਲਾ ਕਰ ਲਿਆ, ਅਸੀਂ ਆਪਣਾ ਮਾਹੌਲ ਵੀ ਗੰਦਲਾ ਕਰ ਲਿਆ, ਅਸੀਂ ਲੋਕਾਂ ਦੇ ਵਿੱਚ ਜਿਹੜਾ ਲੋਕਾਚਾਰ ਆ ਉਹ ਵੀ ਸਾਡਾ ਗੰਦਲਾ ਹੋ ਗਿਆ। ਉਹਦੇ ਲਈ ਅਸੀਂ ਕੋਸ਼ਿਸ਼ ਕਰੀਏ, ਉਹਦੀ ਇਹ ਇੱਕ ਸ਼ੁਰੂਆਤ ਹੈ ਨਵੇਂ ਸਿਰਿਓਂ ਕਿ ਅਸੀਂ ਆਪਣੀ ਵਿਰਾਸਤ ਦੀ ਗੱਲ ਕਰੀਏ, ਆਪਣੇ ਸਾਡੇ ਜਿਹੜੇ ਲੋਕ ਨਾਚ, ਲੋਕ ਅ, ਬੋਲੀ, ਸਾਡੀ ਹਰ ਚੀਜ਼ ਜਿਹੜੀ ਅਸੀਂ ਇੱਕ ਸਾਡੀ ਲੈਗੇਸੀ ਆ, ਸਾਡੀ ਵਿਰਾਸਤ, ਬਹੁਤ ਅਮੀਰ ਵਿਰਸਾ ਆ। ਪੰਜਾਬ ਦੀ ਕੌਮ ਜਿਹੜੀ ਆ ਉਹ ਮਰਜੀਵੜਿਆਂ ਦੀ ਕੌਮ ਹੈ। ਉਹ ਆਪਣੇ ਹੱਕਾਂ ਲਈ ਹਮੇਸ਼ਾ ਡਟ ਕੇ ਲੜੇ ਵੀ ਨੇ, ਖੜੇ ਵੀ ਨੇ। ਅਸੀਂ ਪੂਰੇ ਦੇਸ਼ ਲਈ ਮਤਲਬ ਆਪਣੇ ਸਿਰਾਂ ਤੇ, ਆਪਣੇ ਮੋਢਿਆਂ ਤੇ ਵਾਰ ਚੱਲੇ ਆ, ਤੁਸੀਂ ਆਪ ਜਾਣਦੇ ਹੋ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਉਸ ਵਿਰਾਸਤ ਨੂੰ ਮੁੜ ਸੁਰਜੀਤ ਕਰੀਏ।
ਤੇ ਆਪਣੇ ਬੱਚਿਆਂ ਦੇ ਵਿੱਚ ਅਸੀਂ ਇਹ ਦੇਖੀਏ ਕਿ ਜਿਹੜੇ ਪਰਿਵਾਰ ਜਿਹੜੇ ਆ ਖਿੰਡਦੇ ਜਾ ਰਹੇ ਆ, ਸਾਡੇ ਬਜ਼ੁਰਗ ਜਿਹੜੇ ਆ, ਬੱਚੇ ਜਿਹੜੇ ਸਾਡੇ ਬਾਹਰ ਜਾ ਰਹੇ ਆ, ਉਹਨਾਂ ਨਾਲ ਕੀ ਆ, ਸਾਡੇ ਪਰਿਵਾਰ ਔਰ ਸਾਡੇ ਬਜ਼ੁਰਗ ਜਿਹੜੇ ਆ ਪਿੱਛੋਂ ਇਕੱਲੇ ਰਹਿ ਜਾਂਦੇ ਆ। ਕਿ ਅਸੀਂ ਇਹ ਮਹਿਸੂਸ ਕਰਦੇ ਆ ਕਿ ਇਹ ਸਾਰਿਆਂ ਦਾ ਸਾਂਝਾ ਇੱਕ ਕੋਸ਼ਿਸ਼ ਹੈ, ਸਾਰਿਆਂ ਨੂੰ ਅਸੀਂ ਇੱਕ ਸੁਨੇਹੇ ਦਈਏ ਇਹੋ ਜਿਹੇ ਕਿ ਆਪਣੇ ਆਪ- ਲੋਕ ਵਿਰਸੇ ਨੂੰ, ਆਪਣੇ ਭਾਸ਼ਾ ਨੂੰ, ਆਪਣੇ ਪਰਿਵਾਰ ਨੂੰ, ਆਪਣੀ ਸ- ਅ, ਸਮਾਜ ਨੂੰ ਅਸੀਂ ਸੰਭਾਲ ਸਕੀਏ। ਉਹਦੀ ਇੱਕ ਇੱਕ ਨਵੀਂ ਸ਼ੁਰੂਆਤ ਹੈ। ਇਹਦੇ ਲਈ ਪ੍ਰਸ਼ਾਸਨ ਵੀ ਅ, ਬਹੁਤ ਵਧੀਆ ਤਰੀਕੇ ਨਾਲ ਕੋਆਪਰੇਟ ਕਰ ਰਹੇ ਨੇ, ਕੰਮ ਕਰ ਰਹੇ ਨੇ। ਉਹਨਾਂ ਦੇ ਵੀ ਅ, ਹੋ ਸਕਦੀਆਂ ਕੋਈ ਕਮੀਆਂ ਕਮਜ਼ੋਰੀਆਂ ਰਹਿ ਜਾਂਦੀਆਂ ਵਾ, ਕੰਮ ਕਰਾਂਗੇ ਤਾਂ ਹੀ ਪਤਾ ਲੱਗਦਾ ਵੀ ਕੋਈ ਕਮੀ ਰਹਿ ਗਈ, ਤੇ ਜਿਹੜੀ ਵੀ ਜੇ ਕੋਈ ਕਮੀ ਵੀ ਲੱਗਦੀ ਹੋਗੀ, ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਵੀ ਆਪਸ ਦੇ ਵਿੱਚ ਉਹਨੂੰ ਅ, ਸੁਲਝਾ ਕੇ ਵਧੀਆ ਤਰੀਕੇ ਨਾਲ ਅਸੀਂ ਇੱਕ ਪੇਸ਼ਕਾਰੀ ਕਰ ਸਕੀਏ ਔਰ ਆਪਣੀ ਵਿਰਾਸਤ ਨੂੰ ਸੰਭਾਲੀਏ, ਗਾਂਹ ਅਸੀਂ ਆਪਣੇ ਬੱਚਿਆਂ ਦੇ ਵਿੱਚ ਉਹ ਵਿਰਾਸਤ ਨੂੰ ਪਾਸ ਔਨ ਕਰ ਸਕੀਏ। ਔਰ ਕਪੂਰਥਲੇ ਨੂੰ ਇਹ ਜਿਹੜਾ ਕਿ ਵੈਸੇ ਹੀ ਅਸੀਂ ਮੰਨਦੇ ਹਾਂ ਕਿ ਇਹ ਬਹੁਤ ਸਾਡਾ ਅਮੀਰ ਵਿਰਸਾ ਹੈ, ਉਸ ਨੂੰ ਸੰਭਾਲਦੇ ਹੋਏ, ਉਹਨੂੰ ਅੱਗੇ ਤੋਰਦੇ ਹੋਏ ਅ, ਅਸੀਂ ਸਾਰਿਆਂ ਨੂੰ ਵਧਾਈ ਵੀ ਦਿੰਦੇ ਹਾਂ ਕਿ ਕਪੂਰਥਲੇ ਵਿੱਚ ਬਹੁਤ ਸਾਲਾਂ ਬਾਅਦ ਜਿਹੜਾ ਹੈ ਇਹ ਦੁਬਾਰਾ ਸ਼ੁਰੂ ਹੋਇਆ ਹੈ। ਇਹ ਨਵੀਂ ਪਿਰਤ ਹੈ। ਇਹ ਸਾਡੀ ਅ, ਜਿਹੜੀ ਗਵਰਨਮੈਂਟ ਹੈ, ਉਹ ਉਧਰ ਨੂੰ ਹੌਲੀ ਹੌਲੀ ਅਸੀਂ ਕਈ ਤਰ੍ਹਾਂ ਦੇ ਛੋਟੇ ਛੋਟੇ ਕਦਮ ਪੁੱਟ ਰਹੇ ਹਾਂ ਔਰ ਇਹਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦੇ ਲਈ ਸਾਰਿਆਂ ਨੂੰ, ਅ, ਆਮ ਪਬਲਿਕ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ। ਔਰ ਜੇ ਸਾਡੇ 'ਚ ਕੋਈ ਕਮੀਆਂ ਰਹਿੰਦੀਆਂ ਆ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਉਹਦੇ ਬਾਰੇ ਦੱਸਿਆ ਜਾਵੇ ਤਾਂ ਕਿ ਅਸੀਂ ਸਾਰੀਆਂ ਅ, ਚੀਜ਼ਾਂ ਨੂੰ, ਸਾਰੇ ਕੰਮ ਨੂੰ ਬਹੁਤ ਹੋਰ ਵਧੀਆ ਕਰ ਸਕੀਏ। ਧੰਨਵਾਦ।